ਜਿਹੜੇ ਬੀਜੇਪੀ ਦੇ ਵਰਕਰ ਆ, ਭਗਵੰਤ ਮਾਨ ਦਾ ਪੁਤਲਾ ਸਾੜਨ ਲਈ ਅੱਜ ਲੁਧਿਆਣਾ ਭਾਰਤ ਨਗਰ ਚੌਂਕ ਪੋਸਟ ਆਫਿਸ ਮੂਹਰੇ ਜਿਹੜੇ ਇਕੱਠੇ ਹੋਏ ਆ। ਸੋ ਭਗਵੰਤ ਮਾਨ ਦੇ ਜਿਹੜੀਆਂ ਕੀ ਆ, ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਦੇ ਪੁਤਲੇ ਦੇ ਉੱਤੇ ਜਿਹੜੀਆਂ ਸੋਟੀਆਂ ਮਾਰੀਆਂ ਜਾ ਰਹੀਆਂ, ਜੁੱਤੀਆਂ ਵੀ ਮਾਰੀਆਂ ਜਾ ਰਹੀਆਂ ਸੀ। ਸੋ ਇਹਨੂੰ ਲੈ ਕੇ ਜਿਹੜੀ ਅੱਜ ਬੀਜੇਪੀ ਦੇ ਜਿਹੜੇ ਰਜਨੀਸ਼ ਧੀਮਾਨ ਤੇ ਸਮੁੱਚੀ ਪੰਜਾਬ ਦੀ ਟੀਮ ਆ, ਉਹ ਇੱਥੇ ਪਹੁੰਚੀ ਹੋਈ ਆ। ਸੋ ਜਤਿੰਦਰ ਮਿੱਤਲ ਜੀ, ਹੋਰ ਜਿਹੜੇ ਆ ਸੀਨੀਅਰ ਆਗੂ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਆ। ਸੋ ਓਕੇ ਓਕੇ ਸੋ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਸੋ ਇਹ ਤਸਵੀਰਾਂ।
ਰਵਨੀਤ ਧੀਮਾਨ ਜੁਝਾਰੂ ਪ੍ਰਧਾਨ ਉਹਨਾਂ ਦੀ।
ਸੋ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਮੂਹਰੇ ਚੱਲ ਰਹੀਆਂ ਨੇ। ਬੀਜੇਪੀ ਵੱਲੋਂ ਅੱਜ ਭਗਵੰਤ ਮਾਨ ਦਾ, ਜਿਹਨੂੰ ਕਹਿੰਦੇ ਆ ਮੋੜਵੀਂ ਮਕਾਨ, ਕਹਿੰਦੇ ਨਹੀਂ ਹੁੰਦੇ ਵੀ ਮੋੜਵੀਂ ਮਕਾਨ ਜਾਣਾ, ਤਾਂ ਅੱਜ ਮੋੜਵੀਂ ਮਕਾਨ ਇੱਥੇ ਬੀਜੇਪੀ ਵੱਲੋਂ ਕੱਢੀ ਜਾ ਰਹੀ ਆ। ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਵੀਹ ਦਿਨਾਂ ਦਾ।
ਕਰਦਾ ਮੇਰੇ ਸਾਥੀ ਪਹੁੰਚੇ ਆ ਔਰ ਉੱਥੇ ਮੈਂ ਭਾਰਤੀ ਜਨਤਾ ਪਾਰਟੀ ਦੇ ਜੁਝਾਰੂ ਪ੍ਰਧਾਨ ਰਵਨੀਤ ਧੀਮਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਰੱਖਣਗੇ। ਰਜਨੀਤ ਧੀਮਾਨ ਜੀ।
ਇੱਕ ਇੱਕ
ਅੱਜ ਦੇ ਇਸ ਰੋਸ ਪ੍ਰਦਰਸ਼ਨ 'ਚ ਇਕੱਠੇ ਹੋਏ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੇ ਕਾਰਜਕਰਤਾ ਵੀਰ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਜੈ ਸ਼੍ਰੀ ਰਾਮ। ਅੱਜ ਉਸ ਸ਼ਰਾਬੀ ਦਾ ਜਿਹਨੇ ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲੈ ਕੇ ਆਇਆ ਔਰ ਜਿਹਦੇ ਨਾਲ ਦੇ ਉਹਦੇ ਸਹਿਯੋਗੀ ਉਹ ਤੋਂ ਵੀ ਦੋ ਹੱਦਾਂ ਪਾਰ ਕਰ ਗਏ। ਪਰ ਇਹ ਕਸੂਰ ਤੁਸੀਂ ਕਰੋ ਔਰ ਨਾਮ ਬਲੇਮ ਕਿਸੇ ਦੂਸਰੇ ਦਾ ਲਾਓ। ਜਿਸ ਢੰਗ ਦੇ ਨਾਲ ਇਹਨਾਂ ਨੇ ਕੱਲ ਕਰਤੂਤ ਕੀਤੀ, ਕਿਹਾ ਜਾਂਦਾ ਸੀ ਬਦਮਾਸ਼ਾਂ ਦੀ ਪਾਰਟੀ, ਚੋਰਾਂ ਠੱਗਾਂ ਦੀ ਪਾਰਟੀ, ਝੂਠਿਆਂ ਦੀ ਪਾਰਟੀ, ਕੱਲ੍ਹ ਇਹਨਾਂ ਨੇ ਸਾਬਤ ਕਰਤਾ। ਜਿਸ ਢੰਗ ਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਘੇਰਨ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੂੰ ਇੱਕ ਗੱਲ ਦਾ ਅਸੀਂ ਸਾਫ਼-ਸਾਫ਼ ਜਵਾਬ ਦੇ ਦਿੰਦੇ ਹਾਂ ਵੀ ਤੁਹਾਡੀਆਂ ਸਾਰੀਆਂ ਕਮੀਆਂ ਅਸੀਂ ਸੜਕ ਤੇ ਉਜਾਗਰ ਕਰਕੇ ਛੱਡਾਂਗੇ।